ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਤੇ ਹੋਰ ਸਾਰੇ ਠੀਕ ਠਾਕ ਹੋ ਦੋਸਤੋ? ਤੇ Pinda wale channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਪੀਰਾਂ ਦੀ ਦਰਗਾਹ ਪਿੰਡ ਬਹਿਮਣ ਦੀਵਾਨਾ, ਜਿੱਥੇ ਕਿ ਬਾਬਾ ਜੀ ਦਾ ਖੁੱਲ੍ਹਾ ਭੰਡਾਰਾ ਚੱਲਦਾ ਹੈ ਤੇ ਉੱਥੇ ਸੰਗਤਾਂ ਲੰਗਰਾਂ ਦੀ ਸੇਵਾ ਕਰ ਰਹੀਆਂ। ਤੇ ਆਜੋ ਤੁਹਾਨੂੰ ਦਿਖਾਉਣੇ ਆ ਉੱਥੇ ਜਾ ਕੇ ਆਪਾਂ ਰੌਣਕ ਮੇਲਾ ਜੀ, ਤੇ ਨਾਲੇ ਆਪਾਂ ਮੱਥਾ ਟੇਕਦੇ ਹਾਂ ਪੀਰਾਂ ਦੀ ਦਰਗਾਹ ਤੇ। ਤੇ ਆਜੋ ਦੋਸਤੋ, ਆਪਾਂ ਚੱਲਦੇ ਹਾਂ। ਤੇ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ। ਤੇ ਆਜੋ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਪੀਰਾਂ ਦੀ ਦਰਗਾਹ ਤੇ ਪਿੰਡ ਬਹਿਮਣ ਦੀਵਾਨਾ, ਤੇ ਦਿਖਾਉਣੇ ਆ ਤੁਹਾਨੂੰ ਅੱਜ ਉੱਥੋਂ ਦੇ ਰੌਣਕ ਮੇਲੇ। ਆਜੋ ਜੀ, ਨਾਲੇ ਆਪਾਂ ਟੇਕਦੇ ਹਾਂ ਬਾਬਾ ਜੀ ਦੇ ਮੱਥਾ। ਤੇ ਆਜੋ ਦੋਸਤੋ। ਤੇ ਆਪਾਂ ਅੰਦਰ ਹੁਣ ਵੜਦੇ ਆਂ। ਮੱਥਾ ਸਾਹਮਣੇ।
ਬਾਕੀ ਆਪਾਂ ਸਾਰੀ ਜਾਣਕਾਰੀ ਲੈਂਦੇ ਆ ਜੀ ਤੇ ਪੁੱਛਦੇ ਹਾਂ ਆਪਾਂ ਸੰਗਤਾਂ ਕੋਲੋਂ ਇਹਦੇ ਇਤਿਹਾਸ ਬਾਰੇ ਥੋੜ੍ਹਾ ਬਹੁਤ ਤੇ ਜਾਣਕਾਰੀ ਲੈਂਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ ਥੋੜ੍ਹੀ ਬਹੁਤ।
ਇਹ ਬਾਬਾ ਪੀਰ ਪਾਤਸ਼ਾਹ ਨਿਗਾਹੇ ਵਾਲੇ ਦੀ ਜਗ੍ਹਾ ਹੈ ਜੀ, ਜੋ ਪਿੰਡ ਬਹਿਮਣ ਦੀਵਾਨਾ ਦੇ ਵਿੱਚ ਨਿਵਾਸ ਤੇ ਬਣਿਆ ਹੋਇਆ ਹੈ। ਇੱਥੇ ਆਏ ਸਾਲ ਲੰਗਰ ਸੰਗਤ ਦੇ ਸਹਿਯੋਗ ਨਾਲ ਛੋਲੇ ਪੂਰੀਆਂ ਜਾਂ ਜਲੇਬੀ, ਦੇਗ ਜੋ ਵੀ ਬਣਾਇਆ ਜਾਂਦਾ ਹੈ, ਬੜੀ ਸ਼ਰਧਾ ਨਾਲ ਪਿੰਡ ਇਹ 'ਚ ਸਹਿਯੋਗ ਕਰਦਾ ਹੈ ਔਰ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਬਹੁਤ ਸੰਗਤ ਆ ਕੇ ਇੱਥੇ ਸ਼ਾਮ ਤੱਕ ਲੰਗਰ ਛਕਦੀ ਹੈ। ਬਾਬੇ ਦੀ ਬੜੀ ਮਿਹਰਬਾਨੀ ਹੈ, ਕਿਰਪਾ ਹੈ ਜੀ ਨਗਰ ਦੇ ਉੱਪਰ, ਮਿਹਰਬਾਨੀ ਹੈ ਜੀ। ਸਤਿ ਸ੍ਰੀ ਅਕਾਲ ਜੀ।
ਤੇ ਇਹ ਆਪਾਂ ਲੈਤੀ ਜਾਣਕਾਰੀ ਤੇ ਆਪਾਂ ਹੋਰ ਵੀ ਤੁਹਾਨੂੰ ਦਿਖਾਵਾਂਗੇ ਜਾਣ ਤੋਂ ਪਹਿਲਾਂ। ਆਹ ਦੇਖੋ ਜੀ, ਇੱਧਰ ਬਾਬਾ ਜੀ ਦੀ ਬਹੁਤ ਹੀ ਵਧੀਆ ਜਗ੍ਹਾ ਬਣੀ ਹੋਈ ਹੈ। ਡਾਕਟਰ, ਤੇ ਆਹ ਆਪਣੇ ਡਾਕਟਰ ਸਾਹਿਬ ਹੈ ਤੇ ਇਹਨਾਂ ਤੋਂ ਆਪਾਂ ਹੋਰ ਜਾਣਕਾਰੀ ਲੈਂਦੇ ਹਾਂ ਵੀ ਕਿੰਨੀਆਂ ਕੁ ਸੰਗਤਾਂ ਪਹੁੰਚੀਆਂ ਜੀ ਇੱਥੇ ਮੱਥਾ ਟੇਕਣ ਲਈ, ਅੱਜ ਕਿੰਨਾ ਕੁ ਰਸ਼ ਹੈ?
ਅੱਜ ਇੱਥੇ ਬਹੁਤ ਰਸ਼ ਹੈ ਜੀ ਬਾਬਾ ਜੀ ਦਰਗਾਹ ਦੇ ਉੱਤੇ ਆਪਣੇ, ਜੋ ਕਿ ਇੱਥੇ ਆਏ ਸਾਲ ਲੰਗਰ ਦੀ ਸੇਵਾ ਕਰਦੇ ਜੀ ਸੰਗਤ। ਸਾਰੇ ਪਿੰਡ ਵੱਲੋਂ, ਸਾਰੇ ਨਗਰ ਵੱਲੋਂ ਇੱਥੇ ਲੰਗਰ ਦੀ ਸੇਵਾ ਹੁੰਦੀ ਹੈ ਜੀ। ਤੇ ਸਾਨੂੰ ਜੋ ਵੀ ਧਰਮਾਂ ਦੇ ਆ ਰਹੇ ਨੇ, ਸਾਰੇ ਧਰਮਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਇੱਥੇ ਸਾਰੇ ਸੰਗਤ, ਸਾਰਾ ਨਗਰ ਇੱਥੇ ਇਕੱਠਾ ਹੋਇਆ ਹੈ ਤੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਤੇ ਆਹ ਦੇਖੋ ਜੀ, ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆ ਚਾਹ ਪਾਣੀ ਦਾ ਪ੍ਰਬੰਧ ਕਰਦੇ ਹੋਏ ਆਪਣੇ ਸੇਵਾਦਾਰ। ਤੇ ਉਧਰ ਦੇਖੋ ਜੀ। ਤੇ ਲਓ ਜੀ, ਆਪਾਂ ਸੰਗਤਾਂ ਨਾਲ ਤੁਹਾਨੂੰ ਮਿਲਾਉਣੇ ਆ। ਤੇ ਆਹ ਦੇਖੋ ਜੀ, ਸੰਗਤਾਂ ਬਾਬੇ ਦੇ ਦਰਗਾਹ 'ਚ ਸੇਵਾ ਕਰਦੀਆਂ ਹੋਈਆਂ, ਸਵੇਰ ਤੋਂ ਹੀ ਸੇਵਾ ਕਰਦੀਆਂ। ਤੇ ਆਪਾਂ ਬਾਬਾ ਜੀ ਨੂੰ ਪੁੱਛਦੇ ਆਂ ਵੀ ਕਿੰਨੇ ਸਾਲ ਤੋਂ ਸੇਵਾ ਕਰਦੇ ਆ ਰਹੇ ਆ। ਚਲੋ ਕੋਈ ਨਹੀਂ, ਤੁਸੀਂ ਦੱਸ ਦਿਓ ਵੀ ਕਿੰਨੇ ਸਾਲ ਤੋਂ ਸੇਵਾ ਕਰਦੇ ਆ ਰਹੇ ਹੋ?
20-22 ਸਾਲ ਤੋਂ ਸੇਵਾ ਕਰਦੇ ਆ ਰਹੇ ਜੀ ਇੱਥੇ ਪੀਰਖਾਨੇ ਤੇ।
ਅੱਛਾ ਜੀ। ਹਾਂਜੀ। ਤੇ ਪਿੰਡ ਦੇ ਸਹਿਯੋਗ ਨਾਲ ਹੀ ਯਾਨੀ ਸਾਰਾ ਕੁਝ?
ਸਹਿਯੋਗ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ।
ਠੀਕ ਹੈ ਜੀ, ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਅਸੀਂ ਹੁਣ ਇੱਥੇ ਆਏ ਹੋਏ ਆ ਪਿੰਡ ਬਹਿਮਣ ਦੀਵਾਨਾ ਦੇ ਵਿੱਚ। ਸੋ ਦੇਖਣ ਨੂੰ ਬਹੁਤ ਹੀ ਵਧੀਆ ਚੰਗਾ ਲੱਗਿਆ। ਇੱਥੇ ਸਾਰੀ ਹੀ ਸੰਗਤ ਦਾ ਸਹਿਯੋਗ ਮਿਲਿਆ ਸਾਨੂੰ ਭੰਡਾਰੇ ਦੇ ਵਿੱਚ, ਨਗਰ ਦੇ ਵਿੱਚੋਂ ਆਸੇ-ਪਾਸੇ ਦੇ ਪਿੰਡਾਂ ਦੇ ਵੀ ਸੰਗਤ ਵਧੀਆ ਚੱਲ ਕੇ ਆਈ ਹੈ ਇੱਥੇ, ਜਿਵੇਂ ਚੁੱਗੇ ਨੇੜੇ ਪੈ ਗਏ ਇੱਧਰ, ਜਿਵੇਂ ਬੀੜ ਤਲਾਬ, ਸਾਰੇ ਪਿੰਡਾਂ ਦੇ ਵਿੱਚੋਂ ਆਏ ਚੱਲ ਕੇ ਸੰਗਤ। ਸੋ ਸੁਬਾਹ ਤੋਂ ਲੈ ਕੇ ਅਸੀਂ ਵਧੀਆ ਸੇਵਾ ਕਰ ਰਹੇ ਹਾਂ, ਸਾਰੀ ਸੰਗਤ ਵਧੀਆ ਸਹਿਯੋਗ ਰਹੀ ਹੈ। ਸਾਡੇ ਹੁਣ ਪਹਿਲਾਂ ਦੱਸ ਹੀ ਚੁੱਕੇ ਨੇ, ਇਹਨਾਂ ਨੂੰ ਵੀ ਹੋ ਗਿਆ ਕਿ ਘੱਟੋ ਘੱਟ।
ਤੇ ਇਹ ਸੀ ਆਪਣੀਆਂ ਸੰਗਤਾਂ ਜਿਨ੍ਹਾਂ ਨਾਲ ਤੁਹਾਨੂੰ ਅਸੀਂ ਸੇਵਾ ਕਰਦੇ ਦਿਖਾਇਆ। ਆਹ ਦੇਖੋ ਜੀ, ਸੰਗਤਾਂ ਸੁਬਾਹ ਦੀਆਂ ਹੀ ਸੇਵਾ ਕਰੀ ਜਾਂਦੀਆਂ ਜੀ ਇੱਥੇ। ਤੇ ਦੋਸਤੋ, ਬਾਕੀ ਆਹ ਦੇਖੋ ਜੀ, ਤੇ ਬਾਕੀ Pinda wale ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤੇ ਲਾਈਕ ਕਰਦਿਆ ਕਰੋ, ਤਾਂ ਕਿ ਆਪਾਂ ਅੱਗੇ ਤੋਂ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਤੇ ਹੋਰ ਵਧੀਆ ਬਲੌਗਸ ਲੈ ਕੇ ਆਇਆ ਕਰੀਏ। ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ ਤੇ ਦੇਖਦੇ ਰਹੋ Pinda wale ਚੈਨਲ।